ਗਗਨ ਬਾ ਕਰਤੇ ਵਿਹਲੇ। ਕਰਾ ਲਓ ਕੰਮ ਭਾਈ ਤੁਸੀਂ।
ਕੀ ਨਾ ਭਾਜੀ, ਕੀ ਗੱਲਬਾਤ ਹੋਈ ਸਾਰੀ ਜੀ?
ਤੇ ਸਰਵਣ ਸਿੰਘ ਹੈ ਜੀ ਮੇਰਾ ਨਾਮ, ਪਿੰਡ ਮਹਿਲਾਂ ਵਾਲਾ।
ਕੀ ਗੱਲਬਾਤ ਹੀ ਕਰਦੇ ਨੇ?
ਗੱਲਬਾਤ ਜੀ, ਉਹ ਘਰ ਦੇ ਠੀਕ ਨਹੀਂ ਸੀ, ਉਹਨਾਂ ਦਵਾਈ ਲੈਣ ਆਏ ਇੱਥੇ ਸ- ਸਰਕਾਰੀ ਹਸਪਤਾਲ 'ਚੋਂ, ਤੇ ਉਹ ਨਾਲ ਗੁਆਂਢ ਦਾ ਮੁੰਡਾ ਮੇਰਾ ਭਤੀਜਾ ਲੱਗਦਾ ਜੀ, ਉਹਨੂੰ ਨਾਲ ਲੈ ਕੇ ਆਏ ਘਰ ਦੇ, ਤੇ ਰਾਹ ਦੇ ਵਿੱਚ ਆਉਂਦਿਆਂ ਗੱਡੀ ਉਹਨਾਂ ਮਾਰੀ ਆ ਤੇ ਦੋਵਾਂ ਦੀ ਮੌਤ ਹੋ ਗਈ ਆ ਮੌਕੇ ਤੇ ਜੀ।
ਪਤਾ ਲੱਗਾ ਸੀ ਕੌਣ ਹੈ, ਕਿੱਦਾਂ ਆਇਆ?
ਨਹੀਂ, ਉਹਨਾਂ ਦਾ ਸਾਨੂੰ ਅਜੇ ਪਤਾ ਨਹੀਂ ਕੋਈ ਲੱਗਾ। ਕੈਮਰੇ ਉਹਨਾਂ ਡੇ ਆ ਫੋਲਣ ਤੇ ਕਹਿੰਦੇ ਆ ਵੀ ਲੱਭ ਜਾਣਗੇ ਬੰਦੇ। ਗੱਡੀ ਬਲੈਰੋ ਆ ਤੇ ਇੱਧਰ ਮਜੀਠੇ ਵੱਲ ਨੂੰ ਕਹਿੰਦੇ ਵੀ ਗਈ ਆ ਭਜਾ ਕੇ ਗੱਡੀ।
ਕਿੰਨੀ ਉਮਰ ਸੀ ਬੇ- ਤੁਹਾਡੇ ਭਤੀਜੇ ਦੀ ਤੇ?
ਭਤੀਜੇ ਦੀ ਹੈਗੀ ਸੀ ਕੋਈ ਅਠਾਰਾਂ ਉੱਨੀ ਸਾਲ ਦੀ ਜੀ, ਹਾਂਜੀ।
ਤੁਹਾਡੀ ਪਤਨੀ ਦੀ?
ਉੱਨੀ ਸਾਲ। ਉਹਨਾਂ ਦੀ ਚਾਲੀ ਪੰਤਾਲੀ ਸਾਲ ਦੀ, ਪੰਤਾਲੀ ਦੇ ਲਾਗੇ ਬੰਨੇ ਹੈਗੇ ਜੀ।
ਕਿੰਨੇ ਬੱਚੇ, ਕਿੰਨੇ ਤੁਹਾਡੇ?
ਬੱਚੇ ਸਾਡੇ ਅੱਠ ਆ ਜੀ, ਇੱਕ ਬੇਟਾ ਤੇ ਸੱਤ ਬੇਟੀਆਂ, ਤੇ ਚਾਰ ਵਿਆਹੇ ਆ, ਚਾਰ ਅਜੇ ਰਹਿੰਦੇ ਵਿਆਹੁਣ ਵਾਲੇ, ਪੰਜ ਜੀ। ਤੇ ਸਾਡਾ ਮੰਗ ਜਾਨੇ ਸਾਨੂੰ ਇਨਸਾਫ ਤੇ ਮਿਲੇ ਵੀ ਜਿਹੜੇ ਇੰਨੇ ਵਾਕਈ ਰੋਜ਼ ਬੰਦੇ ਮਰ ਜਾਂਦੇ ਸੜਕਾਂ ਤੇ, ਲੋਕੀ ਵਹਿੰਦੇ ਚਲਾਉਂਦੇ ਹੀ ਨਹੀਂ ਗੱਡੀ ਧਿਆਨ ਨਾਲ ਜਿਹੜੇ।
ਕੀ ਮੰਗ ਕਰਦੇ ਜੋ ਪੁਲਿਸ?
ਕਿੱਦਾਂ ਮਾੜਾ ਕੰਮ ਹੋਇਆ ਜੀ।
ਪਰਿਵਾਰ ਦਾ ਗੁਜ਼ਾਰਾ ਕਿਵੇਂ ਚੱਲਦਾ ਸੀ ਘਰਦਿਆਂ ਨੂੰ?
ਹਾਂਜੀ, ਗੁਜ਼ਾਰਾ ਦਾ ਜੀ ਉਹਦੇ ਸਿਰ ਤੇ ਸਾਰਾ ਗੁਜ਼ਾਰਾ ਸਾਡਾ। ਮੈਂ ਤੇ ਆਪ ਠੀਕ ਠੂਕ ਨਹੀਂ ਰਹਿੰਦਾ ਵੀ, ਤੇ ਉਹ ਬਿਨਾਂ ਕਤਨਾ ਕਰਕੇ ਸਗੋਂ ਮੈਨੂੰ ਵੀ ਨਾਲ ਪਾਲਦੇ, ਰੋਟੀ ਪਾਣੀ ਖਵਾਉਂਦੇ ਤੇ ਨਾਲ ਉਹਨਾਂ ਨੂੰ ਵੀ, ਤੇ ਸਾਡਾ ਕੰਮ ਹੀ ਖਰਾਬ ਹੋ ਗਿਆ ਜੀ। ਆਹ ਗੱਲ ਹੋ ਗਈ ਜੀ।
ਇਹ ਅੱਜ ਸਵੇਰੇ ਸਵੇਰ ਬੜਾ ਮੰਦਭਾਗਾ ਹਾਦਸਾ ਹੋਇਆ ਵਾ। ਮਹਿਲਾਂ ਵਾਲੇ ਦਾ ਲਵਪ੍ਰੀਤ ਸਿੰਘ ਤੇ ਆਪਣੀ ਚਾਚੀ ਨੂੰ ਦਵਾਈ ਦਵਾਉਣ ਲਈ ਲਖਵਿੰਦਰ ਕੌਰ ਨੂੰ ਮੋਟਰਸਾਈਕਲ ਤੇ ਲੈ ਕੇ ਤੇ ਅਜਨਾਲੇ ਨੂੰ ਆ ਰਹੇ ਸੀ। ਇਧਰੋਂ ਇੱਕ ਅਹ, ਨਾਮਾਲੂਮ ਵਹੀਕਲ ਜਿਹੜਾ ਵਾ, ਉਹਨੇ ਉਹਨਾਂ ਨੂੰ ਫੇਂਟ ਮਾਰੀ ਤੇ ਬੜੀ ਬੁਰੀ ਤਰ੍ਹਾਂ ਭਿਆਨਕ ਐਕਸੀਡੈਂਟ ਦੇ ਵਿੱਚ ਉਹਨਾਂ ਦੀ ਡੈਥ ਹੋ ਗਈ ਦੋਵਾਂ ਦੀ ਐਟ the spot. ਤੇ ਉਹਦੇ ਸੰਬੰਧ ਚ ਅਸੀਂ ਜਿਹੜਾ ਵਾ ਅਹ, ਮੁਕੱਦਮਾ ਦਰਜ ਕਰ ਰਹੇ ਹਾਂ ਤੇ ਡੈੱਡ ਬੋਡੀਆਂ ਜਿਹੜੀਆਂ ਵਾ ਉਹ ਉਹਨਾਂ ਦਾ ਪੋਸਟਮਾਰਟਮ ਹੋ ਰਿਹਾ ਵਾ। ਤੇ ਜਲਦੀ ਜਿਹੜੇ ਆ ਇਹ ਗੱਡੀ ਜਿਹੜਾ ਨਾਮਲੂਮ ਵਹੀਕਲ ਆ, ਉਹ ਸਾਡੀ ਟੀਮ ਜਿਹੜੀ ਆ, ਟੈਕਨੀਕਲ ਟੀਮ ਸਾਡੀ ਜਿਹੜੀ ਸੀਸੀਟੀਵੀ ਕੈਮਰੇ ਦੇਖ ਰਹੀ ਆ, ਉਹ ਗੱਡੀ ਅਸੀਂ ਪ੍ਰੋਬੇਬਲੀ ਜਿਹੜੀ ਆ ਟਰੇਸ ਕਰ ਲਈ ਹੋਈ ਆ ਤੇ ਜਲਦੀ ਜਿਹੜਾ ਉਹਦਾ ਅਕਿਊਜ਼ਡ ਆ ਤੇ ਗੱਡੀ ਜਿਹੜੀ ਆ ਉਹਨਾਂ ਨੂੰ ਕਬਜ਼ੇ 'ਚ ਲਵਾਂਗੇ।
ਕਿੰਨੀ ਕੁ ਉਮਰ ਸੀ ਜਿਹੜੇ ਮਰਨ ਵਾਲੇ?
ਮਰਨ ਵਾਲੇ ਲੜਕੇ ਦੀ ਤੇ ਵੀਹ ਇੱਕੀ ਸਾਲ ਆ ਤੇ ਜਿਹੜੀ ਔਰਤ ਆ ਉਹ ਉਹਦੀ ਉਮਰ ਜਿਹੜੀ ਆ ਅ, ਪੰਤਾਲੀ ਤੋਂ ਪੰਜਾਹ ਸਾਲ ਦੇ ਕਰੀਬ ਆ।
ਗ੍ਰਿਫਤਾਰੀ ਕਿਉਂ ਲੱਗੇ ਜਾ?
ਚਾਚੀ ਤੇ ਭਤੀਜਾ ਦੋਨੇ।